ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪੰਜਾਬ ਅੱਡ-ਅੱਡ ਮੁਸ਼ਕਲਾਂ ਦੇ ਨਾਲ ਜੂਝ ਰਿਹਾ ਹੈ, ਉੱਥੇ ਹੀ ਸਾਡਾ ਕੰਢੀ ਦਾ ਖੇਤਰ ਜਿਹੜਾ ਹੈ, ਹੁਸ਼ਿਆਰਪੁਰ ਜ਼ਿਲ੍ਹੇ ਦਾ ਕੰਢੀ ਦਾ ਖੇਤਰ ਆਪਣੇ ਕਿਸਮ ਦੀਆਂ ਪ੍ਰੋਬਲਮਾਂ ਦੇ ਨਾਲ ਜੂਝ ਰਿਹਾ ਹੈ। ਕੰਢੀ ਦਾ ਖੇਤਰ ਵਾਤਾਵਰਨ, ਪਾਣੀ, ਪਹਾੜਾਂ, ਚੰਗੀ ਖੇਤੀ ਦੇ ਲਈ ਮਸ਼ਹੂਰ ਆ। ਉੱਥੇ ਹੀ ਕੰਢੀ ਦੇ ਖੇਤਰ ਦੇ ਵਿੱਚ ਪੌਂਗ ਡੈਮ ਦੇ ਹੇਠਾਂ ਬਣਿਆ ਹੋਇਆ ਸ਼ਾਹ ਨਹਿਰ ਬਰਾਜ ਜਿਹੜਾ ਛੱਤੀ ਕਿਲੋਮੀਟਰ ਚੱਲਦਾ ਹੈ ਤੇ ਉਹ ਸ਼ਾਹ ਨਹਿਰ ਬਰਾਜ ਦੇ ਵਿੱਚ ਮੈਂ ਖੜਾ ਹਾਂ। ਇਹ ਤਸਵੀਰ ਹੈ ਨਿੱਕੂ ਚੱਕ ਦੇ ਲਾਗੇ ਦੀ, ਜਿੱਥੇ ਕਿਉਂਕਿ ਗੋਲਡਨ ਜੁਬਲੀ ਆ ਰਹੀ ਹੈ ਪੌਂਗ ਡੈਮ ਦੀ ਤੇ ਬੜੇ ਜੰਗੀ ਪੱਧਰ ਦੇ ਉੱਪਰ ਜਿਹੜਾ ਹੈ ਤਲਵਾੜੇ 'ਚ ਕੰਮ ਚੱਲਿਆ ਹੋਇਆ ਹੈ, ਲੇਪਾ ਪੁਤਾਈ ਚੱਲੀ ਹੋਈ ਹੈ। ਆਪਾਂ ਕਹਿ ਲਈਏ ਸਰਕਾਰਾਂ ਨੇ ਜਿੱਥੇ ਸਰਕਾਰੀ ਮਹਿਕਮਿਆਂ ਦਾ ਭੋਗ ਭਰਨ ਤੇ ਜ਼ੋਰ ਲਾਇਆ ਹੋਇਆ, ਉੱਥੇ ਹੀ ਸਰਕਾਰੀ ਮਹਿਕਮਿਆਂ ਦੇ ਅੰਦਰ ਕੰਮ ਕਰਦੇ ਅਫਸਰਾਂ ਦੇ ਵੱਲੋਂ ਕਹਿ ਲਈਏ ਜਾਂ ਠੇਕੇਦਾਰਾਂ ਦੇ ਵੱਲੋਂ ਕਿੱਦਾਂ ਘਾਣ ਕੀਤਾ ਜਾ ਰਿਹਾ। ਸ਼ਾਹ ਨਹਿਰ ਦੇ ਵਿੱਚ ਖੜਾ ਮੈਂ, ਸ਼ਾਹ ਨਹਿਰ ਬਰਾਜ ਜਿਹੜਾ ਜਿਹੜਾ ਛੱਤੀ ਕਿਲੋਮੀਟਰ ਸਾਡੇ ਚੱਲਦਾ, ਰੋਜ਼ ਜਿਹੜੀ ਪਤਾ ਨਹੀਂ ਕਿੰਨੇ ਕ ਪੈਸੇ ਦੀ ਬਿਜਲੀ ਤਿਆਰ ਕਰਦਾ ਹੈ। ਮਹਿਕਮੇ ਦੇ ਕਹਿਣ ਅਨੁਸਾਰ ਦੋ ਕਰੋੜ ਦੀ ਚੌਵੀ ਘੰਟਿਆਂ ਦੇ ਵਿੱਚ ਬਿਜਲੀ ਤਿਆਰ ਹੁੰਦੀ ਹੈ। ਲਗਭਗ ਸਾਢੇ ਗਿਆਰਾਂ ਹਜ਼ਾਰ ਕਿਊਸਿਕ ਪਾਣੀ ਇਹਦੇ ਵਿੱਚੋਂ ਲਗਾਤਾਰ ਚੌਵੀ ਘੰਟੇ ਸਫ਼ਰ ਕਰਦਾ ਤੇ ਇਹ ਸਲਾਈਬਾ ਸਲੈਬਾਂ ਦਾ ਕੰਮ ਚੱਲਿਆ ਹੋਇਆ ਹੈ। ਸਲੈਬਾਂ ਦਾ ਹਾਲਤ ਇਹ ਹੈ, ਮੈਂ ਬਿਲਕੁਲ ਸਲੈਬ ਦੇ ਕਿਨਾਰੇ 'ਚ ਖੜਾ ਹਾਂ। ਮੇਰੇ ਪਿੱਛੇ ਤੁਸੀਂ ਦੇਖ ਲਓ ਵੀ ਜਿਹੜੀ ਸਲੈਬ ਪਾਈ ਹੈ ਉਹਦਾ ਕੋਈ ਕਿਨਾਰਾ ਹੀ ਨਹੀਂ, ਕੋਈ ਕਿਨਾਰਾ ਨਹੀਂ। ਉਹ ਕਿੱਥੇ ਮਿਲਣਾ? ਥਲਕੀ ਸਲੈਬ ਦੇ ਨਾਲ ਪਾਣੀ ਘਟਾਇਆ ਹੈ, ਉੱਪਰ ਲੇਪਾ ਪੋਤੀ ਕਰ ਲਈ ਹੈ, ਕੋਈ ਬੈੱਡ ਨਹੀਂ ਬਣਾਇਆ, ਕੋਈ ਜਕਾਈ ਨਹੀਂ ਹੋਈ। ਸਲੈਬ ਦੀ ਹਾਲਤ ਇਹ ਹੈ ਵੀ ਵਿੱਚ ਤਰੇੜਾਂ ਆਈਆਂ ਹੋਈਆਂ, ਉਹ ਤਸਵੀਰਾਂ ਅਸੀਂ ਤੁਹਾਡੇ ਨਾਲ ਅਟੈਚ ਕਰ ਦੇਣੀਆਂ। ਵਿੱਚ ਖੜਾ ਹੈ, ਇਹ ਜਗ੍ਹਾ ਤੁਸੀਂ ਦੇਖ ਲਓ ਵੀ ਉੱਪਰ ਸਲੈਬ ਪੈ ਗਈ ਹੈ, ਹੇਠਾਂ ਇਹ ਮਿੱਟੀ ਹੈ ਤੇ ਥੱਲੇ ਕੋਈ ਆਪਸ 'ਚ ਜੋੜਨ ਦਾ ਹਾਲੇ ਤੱਕ ਪ੍ਰਬੰਧ ਹੀ ਨਹੀਂ ਹੈ। ਇਹ ਹੈ ਇਨ ਪਾਣੀ ਦੀ ਦੇਖ ਰੇਖ ਕਰਨੀ ਹੈ ਮਿੱਟੀ ਨੇ ਤੇ ਕਿੱਥੇ ਹੈ ਸਲੈਬ, ਮੈਨੂੰ ਸਮਝ ਨਹੀਂ ਲੱਗਦਾ। ਇਹ ਸਾਡੇ ਸਾਹਮਣੇ ਹੈ ਜਿਹੜੀ ਸਲੈਬ ਪਾਈ ਹੋਈ ਹੈ, ਮੇਰੇ ਕੋਲ ਫੀਤਾ ਹੈ ਤੇ ਤੁਸੀਂ ਲਾ ਲਓ ਹਿਸਾਬ ਵੀ ਇਹ ਕਿੰਨੀ ਸਲੈਬ ਪਈ ਹੋਈ ਹੈ। ਸਿਰਫ ਤਿੰਨ ਇੰਚੀ ਜਿਹੜੀ ਹੈ ਕਿਨਾਰੇ ਤੇ ਤਿੰਨ ਇੰਚੀ ਹੈ। ਦੂਜੇ ਪਾਸੇ ਜੇ ਦੇਖਣੀ ਹੋਵੇ, ਇੱਥੋਂ ਮੈਂ ਜਦੋਂ ਦੂਜੇ ਪਾਸੇ ਦੇਖਿਆ, ਇੱਥੇ ਫੀਤਾ ਮਾਰਦੇ ਆ, ਥੱਲੇ ਮਿੱਟੀ ਹੈ ਤੇ ਸਲੈਬ ਸਿਰਫ ਇੱਕ ਇੰਚੀ ਸਲੈਬ ਹੈ। ਥੱਲੇ ਕਿਹੜੇ ਅਫਸਰ ਨੇ ਚੈੱਕ ਆਣਾ? ਇੱਕ ਇੰਚੀ ਸਲੈਬ ਹੈ, ਥੱਲੇ ਮਿੱਟੀ ਹੈ ਤੇ ਕੀ ਹਾਲਤ ਹੋਣੀ ਹੈ ਇਸ ਨਹਿਰ ਦੀ ਜਦੋਂ ਪਾਣੀ ਚੱਲਣਾ, ਇੱਥੇ ਬਹਿ ਜਾਣੀ ਹੈ ਤੇ ਜਿਹੜਾ ਨੁਕਸਾਨ ਹੋਣਾ ਇੱਥੇ ਜਦੋਂ ਪਾਣੀ ਇਹ ਇਹ ਨਹਿਰ ਦਾ ਤੁਸੀਂ ਰਿਪੇਅਰ ਕਰ ਰਹੇ ਹੋ ਜਾਂ ਇਹਦੀ ਤਬਾਹੀ ਕਰ ਰਹੇ ਹੋ? ਮਹਿਕਮੇ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦੇ ਆ ਕਿਹੜਾ ਕੰਟਰੈਕਟਰ ਹੈ। ਅਫਸਰ ਸਾਹਿਬ, ਸ਼ਾਹਨਹਿਰ ਬਰਾਜ ਦੇ ਐਕਸੀਅਨ ਸਾਹਿਬ, ਗਰਾਊਂਡ ਤੇ ਆ ਕੇ ਦੇਖੋ। ਗੋਲਡਨ ਜੁਬਲੀ ਤਾਂ ਮਨਾਉਣ ਨੂੰ ਜਾ ਰਹੇ ਆ, ਪਰ ਇਹ ਤਬਾਹੀ ਦਾ ਹੈ, ਸਲੈਬਾਂ ਭੰਨ ਕੇ ਪੈਸੇ ਕਮਾਉਣ ਵਾਲਾ ਜਿਹੜਾ ਧੰਦਾ ਬਣਾ ਲਿਆ, ਇਹ ਠੀਕ ਨਹੀਂ ਹੈ। ਜ਼ਮੀਨੀ ਹਕੀਕਤ ਤੇ ਆ ਕੇ ਇਹਦੀ ਦਰੁਸਤ ਪੂਰਾ ਕੰਮ ਕਰਾਇਆ ਜਾਵੇ। ਹਾਲਤ ਇਹ ਹੈ ਵੀ ਸਲੈਬਾਂ ਤੋੜ ਕੇ ਜਿਹੜੀਆਂ ਬਾਹਰ ਕੱਢਣੀਆਂ ਚਾਹੀਦੀਆਂ ਉਹ ਵਿੱਚ ਸੁੱਟ ਦਿੱਤੀਆਂ। ਸਾਹਮਣੇ ਤਸਵੀਰਾਂ ਹੈ, ਵਿੱਚ ਸੁੱਟ ਦਿੱਤੀਆਂ। ਹੁਣ ਇਹਦੇ ਨਾਲ ਪਾਣੀ ਦੀ ਖਚਾਈ ਤਾਂ ਘਟਣੀ ਹੈ ਨਾ, ਕਪੈਸਿਟੀ ਨਹਿਰ ਦੀ ਘਟਣੀ ਹੈ ਨਾ। ਤੁਹਾਨੂੰ ਤਾਂ ਜਿਹੜਾ ਕੰਟਰੈਕਟ ਮਿਲਿਆ ਹੋਣਾ, ਸਾਰਾ ਮਟੀਰੀਅਲ ਸਾਫ਼ ਕਰਕੇ ਵਧੀਆ ਕੰਕਰੀਟ, ਵਧੀਆ ਜਕਾਈ ਕਰਕੇ ਇਹ ਨਹਿਰ ਚਲੀ ਲੈ ਸਕੇ, ਸਾਲਾਂ ਬੱਧੀ ਚਲੀ ਰਹਿ ਸਕੇ, ਉਹਦੇ ਲਈ ਪੈਸੇ ਮਿਲੇ ਹੋਣੇ ਆ।
ਸਰਕਾਰੀ ਖਜ਼ਾਨੇ ਦਾ ਚੂਨਾ ਇਸ ਕਦਰ ਦਾ ਲਗਾਇਆ ਜਾ ਰਿਹਾ ਹੈ ਜਿਹਦਾ ਅੰਦਾਜ਼ਾ ਹੀ ਨਹੀਂ ਲਗਾ ਸਕਦੇ। ਇਹ ਹਾਲਤ ਪੂਰੀ ਨਹਿਰ ਦੀ ਹੈ। ਇੱਥੇ ਮੈਂ ਖੜਾ ਹਾਂ, ਚਾਹੇ ਅਠਾਸੀ ਦੇ ਦੇਖ ਲਈਏ, ਉੱਥੇ ਵੀ ਇੱਦਾਂ ਹੀ ਹੈ। ਇੱਕ ਜੇਸੀਬੀ ਲਾ ਕੇ ਪਟਾਈ ਕਰਕੇ ਮੂੰਹ ਪੋਚ ਕੇ ਉੱਪਰ ਕੰਕਰੀਟ ਪਾਤੀ, ਕੋਈ ਦੇਖ ਹੀ ਨਹੀਂ ਰਿਹਾ ਹੈ। ਇਲਾਕੇ ਦੇ ਆਗੂ, ਸਮਾਜਿਕ ਆਗੂਆਂ ਨੂੰ ਬੇਨਤੀ ਕਰਦਾ ਵੀ ਦੇਖੋ ਨਹਿਰ ਦੇ ਉੱਪਰ ਕਿੱਦਾਂ ਦਾ ਕੰਮ ਚੱਲਿਆ ਹੋਇਆ ਹੈ ਤੇ ਇੱਥੋਂ ਦੇ ਸਰਕਾਰੀ ਅਫਸਰਾਂ ਦੀ ਨੱਕ ਦੇ ਹੇਠ ਤੇ ਕੰਟਰੈਕਟਰਾਂ ਦੇ ਵੱਲੋਂ ਕਿੱਦਾਂ ਤਬਾਹੀ ਕੀਤੀ ਜਾ ਰਹੀ ਹੈ ਤੇ ਸਰਕਾਰੀ ਪੈਸੇ ਨੂੰ ਕਿੱਦਾਂ ਆਪਣੀ ਜੇਬ ਦੇ ਵਿੱਚ ਟੇਢਾ ਸਿੱਧਾ ਕਰਕੇ ਪਾਇਆ ਜਾ ਰਿਹਾ। ਤੇ ਇੱਥੋਂ ਦੇ ਪੱਤਰਕਾਰਾਂ ਨੂੰ ਵੀ ਇਹ ਜ਼ਰਾ ਛੱਤੀ ਕਿਲੋਮੀਟਰ ਦੀ ਨਹਿਰ ਘੁੰਮ ਕੇ ਦੇਖ ਲਿਓ ਵੀ ਕੰਕਰੀਟਾਂ ਦੇ ਨਾਲ ਸਲੈਬਾਂ ਦਾ ਕੰਮ ਜ਼ੋਰਾਂ ਤੇ ਲੱਗਾ ਹੋਇਆ, ਪਰ ਸਲੈਬਾਂ ਦੀ ਹਾਲਤ ਇਹ ਹੈ ਵੀ ਇਹ ਨਹਿਰ ਹੋਰ ਸਾਲ ਦੇ ਬਾਅਦ ਤੋੜ ਦੇਣੀ ਹੈ ਇਹਨਾਂ ਨੇ। ਮਾੜੀ ਮੋਟੀਆਂ ਜਿਹੜੀਆਂ ਖਸਤਾ ਹੈ ਸਲੈਬਾਂ, ਉਹਨਾਂ ਨੂੰ ਤੋੜ ਕੇ ਇਹਨਾਂ ਨੇ ਨਹਿਰ ਦੇ ਵਿੱਚ ਸੁੱਟ ਦਿੱਤਾ, ਕੱਢਿਆ ਨਹੀਂ, ਤੇ ਉੱਪਰ ਇਦਾਂ ਦੀ ਲੇਪਾ ਪੋਤੀ ਕੀਤੀ ਹੈ ਤੇ ਜਿਹੜੀ ਸਲੈਬ ਪਾਈ ਹੈ ਉਹਦੇ 'ਚ ਤਰੇੜ ਆ ਗਈ ਤੇ ਸਲੈਬ ਸਿਰਫ ਇੱਕ ਡੇਢ ਇੰਚੀ ਦੀ ਹੈ। ਕਿਤੋਂ ਕਿਤੋਂ ਮੁਨਾਫਾ ਪੈਣਾ ਉੱਥੇ ਥੋੜੀ ਵੱਧ ਕਰਤੀ। ਪੁਰਾਣੀ ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰਦੇ ਆਂ ਵੀ ਪੁਰਾਣੀ ਛੇ ਤੋਂ ਸੱਤ ਅੱਠ ਇੰਚ ਦੀ ਜਿਹੜੀ ਸਲੈਬ ਪੁਰਾਣੀਆਂ ਪਈਆਂ ਜਿਹੜੀਆਂ ਕੱਢੀਆਂ ਆ, ਤੇ ਮੇਰੇ ਸਾਹਮਣੇ ਹੀ ਹੈ ਸਲੈਬ, ਜੇ ਇਹਨੂੰ ਫੀਤਾ ਮਾਰਾਂਗੇ ਛੇ ਸੱਤ ਇੰਚ ਦੀ ਹੈ, ਉਹ ਸਲੈਬ ਇਹਨਾਂ ਨੇ ਵਿੱਚ ਸੁੱਟ ਦੇਣੀ ਹੈ ਤੇ ਉੱਪਰ ਇਹਨਾਂ ਨੇ ਨਵੀਆਂ ਬਣਾ ਦੇਣੀਆਂ। ਇਹ ਹਾਲ ਹੈ ਮੁਕੇਰੀਆ ਦੇ ਸ਼ਾਹ ਨਹਿਰ ਬਰਾਜ ਦੇ, ਜਿਸ ਸ਼ਾਹ ਨਹਿਰ ਬਰਾਜ ਦੇ ਉੱਪਰ ਲਗਾਤਾਰ ਕੰਕਰੀਟ ਦਾ ਸਲੈਬਾਂ ਦਾ ਕੰਮ ਚੱਲਿਆ ਹੋਇਆ ਹੈ ਤੇ ਕਿੱਦਾਂ ਦੀ ਧਾਂਦਲੀ ਹੋ ਹੋਈ ਜਾ ਰਹੀ ਹੈ। ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਅਪੀਲ ਹੈ ਵੀ ਇੱਥੇ ਦੇਖਣ ਤੇ ਇਹਨੂੰ ਸਹੀ ਤਰੀਕੇ ਨਾਲ ਕੰਮ ਕਰਨ। ਇਹਦਾ ਜ਼ਿੰਮੇਵਾਰ ਕਿਹੜਾ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਦਾਂ ਦੇ ਅਫਸਰਾਂ ਦਾ ਧਿਆਨ ਰੱਖਣਾ ਚਾਹੀਦਾ ਜਿਹੜੇ ਆਪਣੇ ਟੇਢੇ ਸਿੱਧੇ ਰਿਸ਼ਤੇਦਾਰਾਂ ਦੇ ਨਾਂ ਦੇ ਉੱਪਰ ਕੰਟਰੈਕਟ ਜਿਹੜਾ ਕੱਢ ਕੇ, ਠੇਕਾ ਕੱਢ ਕੇ ਤੇ ਆਪ ਹੀ ਸਾਰਾ ਕੁਝ ਕਰਕੇ ਪੈਸੇ ਖਾਈ ਜਾ ਰਹੇ ਆ, ਗਬਨ ਕਰੀ ਜਾ ਰਹੇ ਆ ਸਰਕਾਰੀ ਤੰਤਰ ਦਾ ਤੇ ਸਾਡੇ ਸਰਕਾਰੀ ਪੈਸੇ ਦਾ ਤੇ ਸਰਕਾਰੀ ਪ੍ਰਾਪਰਟੀ ਦੀ ਦੁਰਵਰਤੋਂ ਜਿਹੜੀ ਹੈ ਇਹ ਜ਼ਮੀਨੀ। ਤੇ ਇੱਥੋਂ ਦੇ ਵਿਧਾਇਕ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੀ ਕਰੋੜਾਂ ਅਰਬਾਂ ਰੁਪਈਆ ਲਾ ਕੇ ਜਿਹੜੀ ਬਣਾਈ ਹੋਈ ਸਰਕਾਰੀ ਸੰਪਤੀ ਆ ਉਹਨੂੰ ਬਚਾਏ ਕੇ ਬਚਾ ਕੇ ਰੱਖੀਏ ਤੇ ਉਹ ਸੰਪਤੀ ਦੇ ਉੱਪਰ ਜਿਹੜਾ ਕੰਮ ਹੁੰਦਾ ਆ ਉਹਦਾ ਧਿਆਨ ਵੀ ਰੱਖੀਏ। ਤੇ ਇਲਾਕੇ ਦੇ ਪੱਤਰਕਾਰਾਂ ਨੂੰ ਖਾਸ ਕਰ ਅਪੀਲ ਕਰਦੇ ਆ ਵੀ ਆਓ ਇਹ ਸਾਰਾ ਇਲਾਕਾ ਦੇਖੋ ਤੇ ਕੀ ਹਾਲਤ ਹੈ ਨਹਿਰ ਦੀ, ਉਹ ਹੋਰ ਲੋਕਾਂ ਤੱਕ ਪੁੱਜਦਾ ਕਰੋ ਤਾਂ ਕਿ ਲੋਕ ਜਿਹੜੇ ਇਹਨਾਂ ਦੇ ਲਾਗੇ ਵੱਸਦੇ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਨਹਿਰ ਦਾ ਕੰਮ ਬੜੀ ਮਾੜੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਤੇ ਅਰਬਾਂ ਖਰਬਾਂ ਰੁਪਈਆ ਦਾ ਜਿਹੜਾ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ। ਇਹ ਤਸਵੀਰਾਂ ਮੈਂ ਤੁਹਾਨੂੰ ਧਰਮਿੰਦਰ ਮੁਕੇਰੀਆਂ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਸਾਂਝਾ ਕਰ ਰਿਹਾ। ਅਪੀਲ ਕਰਦਾ ਕੰਢੀ ਦੇ ਇਲਾਕੇ ਨੂੰ, ਲੋਕਾਂ ਨੂੰ ਵੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤੇ ਹੋਰ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹਦਾ ਕੰਮ ਸਹੀ ਤਰੀਕੇ ਨਾਲ ਹੋਵੇ, ਪੂਰੀ ਸਹੀ ਸੌ ਪਰਸੈਂਟ ਮਾਤਰਾ ਦੇ ਨਾਲ ਹੋਵੇ, ਤਾਂ ਕਿ ਇਹ ਕੱਲ ਨੂੰ ਇਹ ਨਹਿਰ ਕਿਸੇ ਵੱਡੇ ਹਾਦਸੇ ਦੇ ਲਈ ਤਿਆਰ ਨਾ ਹੋ ਜਾਏ। ਧੰਨਵਾਦ ਸਾਥੀਓ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.